ਦਸਵੇਂ ਪਾਤਸ਼ਾਹ ਇੱਥੋਂ ਬੈਠ ਕੇ ਵੇਖ ਕੇ ਕੌਤਕ ਵੇਖਦੇ ਰਹੇ, ਇੱਥੋਂ ਤੀਰਾਂ ਦੀ ਬਰਸਾਤ ਕਰਦੇ ਰਹੇ, ਉਹਨਾਂ ਤੀਰਾਂ ਦੇ ਨਾਲ ਜੰਗ ਜਿੱਤੀ।
ਇੱਥੇ ਗੁਰੂ ਸਾਹਿਬ ਸਿਰਫ 2 ਦਿਨ ਰਹੇ ਆ ਜੀ। ਵਾਹਿਗੁਰੂ ਜੀ ਸਿਰਫ 2 ਦਿਨ ਇਸ ਸਥਾਨ ਦੇ ਉੱਤੇ ਰਹੇ ਆ। ਉਸ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਨੂੰ ਚਲੇ ਗਏ, ਆਸੇ-ਪਾਸੇ ਚਲੇ ਗਏ ਆ।
ਬੈਠੇ ਤੇ ਵਾਰ ਕੀਤਾ ਹੈ, ਪਿੱਛੋਂ ਵਾਰ ਕੀਤਾ, ਇਸ ਕਰਕੇ ਤੈਨੂੰ ਹੁਣ ਜਿਹੜੀਆਂ ਸੰਗਤਾਂ ਆਉਣਗੀਆਂ, ਤੂੰ ਨਾਮ ਮੰਗਦਾ ਸੀ, ਤੈਨੂੰ ਛਿੱਤਰਾਂ ਦਾ ਨਾਮ ਮਿਲਿਆ ਕਰੇਗਾ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜਦੋਂ ਇੱਥੇ ਮੁਗਲਾਂ ਨਾਲ ਲੜਾਈ ਲੜਦੇ ਹੋਏ ਇਸ ਸਥਾਨ ਤੇ ਪਹੁੰਚੇ ਸੀ ਤਾਂ ਇਹ ਇੱਕ ਟਿੱਬਾ ਸੀਗਾ। ਟਿੱਬੇ ਦੇ ਉੱਤੇ ਬੈਠ ਕੇ ਜਿਹੜਾ ਹੈਗਾ ਗੁਰੂ ਗੋਬਿੰਦ ਸਿੰਘ ਜੀ ਤੀਰ ਚਲਾਉਂਦੇ ਸੀਗੇ। ਅਸੀਂ ਪਿੱਛੇ ਖੜੇ ਹਾਂ, ਗੁਰਦੁਆਰਾ ਸਾਹਿਬ ਵਿਖਾ ਦਈਏ ਕਿ ਇਹ ਗੁਰਦੁਆਰਾ ਟਿੱਬੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈਗਾ। ਜਦੋਂ 40 ਸਿੰਘ ਜਿਹੜੇ ਟੁੱਟੀ ਗੰਢੀ ਗੁਰਦੁਆਰਾ ਸਾਹਿਬ ਦੇ ਵਿੱਚ ਇੱਥੋਂ ਮੁਗਲਾਂ ਨਾਲ ਲੜਦੇ ਰਹੇ ਸੀਗੇ ਤਾਂ ਗੁਰੂ ਸਾਹਿਬ ਇਸ ਉੱਤੇ ਸਥਾਨ ਦੇ ਉੱਤੇ ਬੈਠ ਕੇ ਤੇ ਆਪਣੇ ਤੀਰ ਚਲਾ ਕੇ ਅਤੇ ਉਹ ਮੁਕਾਬਲਾ ਵੇਖ ਰਹੇ ਸੀਗੇ, ਜਿਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਟਿੱਬੀ ਸਾਹਿਬ ਰੱਖਿਆ ਗਿਆ ਹੈਗਾ। ਸਾਡੇ ਨਾਲ ਕੁਝ ਹੈੱਡ ਗ੍ਰੰਥੀ ਮੌਜੂਦ ਹੈਗੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਥਾਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਆਂ ਦੇ ਚਰਨ ਛੋਹ ਧਰਤੀ ਹੈ। ਗੁਰਦੁਆਰਾ ਟਿੱਬੀ ਸਾਹਿਬ ਬਹੁਤ ਉੱਚਾ ਟਿੱਬਾ ਸੀ। ਇੱਥੇ ਜਦੋਂ ਵਜ਼ੀਰ ਖਾਨ ਦੀ ਫੌਜ ਪਿੱਛੇ ਪਿੱਛੇ ਆ ਰਹੀ ਸੀ ਤਾਂ ਸਭ ਤੋਂ ਪਹਿਲਾਂ ਗੁਰੂ ਸਾਹਿਬ ਇੱਥੇ ਆਏ ਹੈ, ਇਸ ਸਥਾਨ ਤੇ ਆਣ ਕੇ ਬੈਠੇ ਹੈ। ਜਿਹੜੀ ਅੰਦਰਲੇ ਜੰਗ ਹੋਈ ਹੈ, ਭਾਈ ਮਹਾ ਸਿੰਘ ਅਤੇ ਮਾਤਾ ਭਾਗ ਕੌਰ, ਭਾਈ ਦਾਨ ਸਿੰਘ ਜੀ, ਭਾਈ ਲੰਗਰ ਸਿੰਘ, 40 ਸਿੰਘ, ਉਹ ਗੁਰਦੁਆਰਾ ਟੁੱਟੀ ਸਾਹਿਬ ਆ ਤੇ ਉੱਥੇ ਜਦੋਂ ਜੰਗ ਹੋਈ ਹੈ, ਦਸਵੇਂ ਪਾਤਸ਼ਾਹ ਨੇ ਇੱਥੋਂ ਤੀਰ ਚਲਾ ਕੇ ਤੇ ਉਹ ਜੰਗ ਦੀ ਸਮਾਪਤੀ ਕੀਤੀ ਹੈ। ਇੱਥੋਂ ਹੀ ਬੜੀ ਉੱਚੀ ਥਾਂ ਸੀ ਇਹ, ਤਾਂਹੀਓ ਨਾਂ ਟਿੱਬੀ ਸਾਹਿਬ ਰੱਖਿਆ ਗਿਆ ਕਿ ਇਹ ਇੱਕ ਟਿੱਬਾ ਸੀ ਉੱਚਾ। ਦਸਵੇਂ ਪਾਤਸ਼ਾਹ ਇੱਥੋਂ ਬੈਠ ਕੇ ਵੇਖ ਕੌਤਕ ਵੇਖਦੇ ਰਹੇ, ਇੱਥੋਂ ਤੀਰਾਂ ਦੀ ਬਰਸਾਤ ਕਰਦੇ ਰਹੇ, ਉਹਨਾਂ ਤੀਰਾਂ ਦੇ ਨਾਲ ਜੰਗ ਜਿੱਤੀ ਤੇ ਮੁਗਲ ਫੌਜ ਫਿਰ ਪਿੱਛੇ ਮੁੜ ਗਈ। ਇੱਥੋਂ ਪਾਤਸ਼ਾਹ ਨੇ ਚਾਲੇ ਪਾ ਕੇ ਫਿਰ ਉੱਥੇ ਜਾ ਕੇ ਵਰ ਦਿੱਤੇ, ਭਾਈ ਮਹਾ ਸਿੰਘ ਨੂੰ ਵਰ ਦਿੱਤੇ, ਉਹਨਾਂ ਦੇ ਲਿਖੇ ਹੋਏ ਜਿਹੜੇ ਬਦਾਵੇ ਸੀ ਉਹਨਾਂ ਨੂੰ ਪਾੜਿਆ ਤੇ ਟੁੱਟੀ ਗੰਢੀ। ਇਸ ਅਸਥਾਨ ਦਾ ਨਾਂ ਗੁਰਦੁਆਰਾ ਟਿੱਬੀ ਸਾਹਿਬ ਹੈ। ਇੱਥੋਂ ਤੀਰ ਚਲਾ ਕੇ ਉਹ ਜਿਹੜਾ ਤੀਰ ਸੀ ਉਹ ਦੁਸ਼ਮਣਾਂ ਦੇ ਵਿੱਚ 10-10 ਦੇ 20-20 ਦੇ ਵਿੱਚ ਦੀ ਲੰਘਦਾ ਗਿਆ। ਇੱਥੋਂ ਪਾਤਸ਼ਾਹ ਨੇ ਕਿਰਪਾ ਕਰ ਅਖੀਰਲੀ ਜੰਗ, 14ਵੀਂ ਜੰਗ ਪਾਤਸ਼ਾਹ ਨੇ ਇੱਥੋਂ ਜਿੱਤ ਕੇ ਜਿੱਤੀ ਹੈ। ਇਹ ਜਿੱਤ ਦਾ ਇੱਕ ਨਿਸ਼ਾਨ ਹੈ, ਜਿੱਤ ਦਾ ਪ੍ਰਤੀਕ ਹੈ। ਗੁਰਦੁਆਰਾ ਟਿੱਬੀ ਸਾਹਿਬ ਹੈ। ਮੁੱਖ ਸਥਾਨ ਗੁਰਦੁਆਰਾ ਟਿੱਬੀ ਸਾਹਿਬ Shri Muktsar Sahib ਵਿਖੇ। ਇੱਥੇ ਸੰਗਤਾਂ ਮਾਘੀ ਮੇਲੇ ਤੇ ਸ਼ਹੀਦਾਂ ਦੀ ਯਾਦ ਦੇ ਵਿੱਚ ਆਉਂਦੀਆਂ ਨੇ, ਆਣ ਕੇ ਇੱਥੇ ਦਰਸ਼ਨ ਦੀਦਾਰ ਕਰਕੇ ਨਤਮਸਤਕ ਹੁੰਦੀਆਂ ਨੇ ਅਤੇ ਲਾਹਾ ਪ੍ਰਾਪਤ ਕਰਦੀਆਂ ਹੈ, ਜ਼ਿੰਦਗੀ ਸਫਲਾ ਕਰਦੀਆਂ ਹੈ ਤੇ ਮੁਕਤੀ ਦਾ ਵਰ ਮਿਲਿਆ ਹੈ ਇਸ ਗੁਰਦੁਆਰਾ ਟੁੱਟੀ ਗੰਢੀ ਸਾਹਿਬ ਨੂੰ। ਤੇ ਮਾਘੀ ਮੇਲੇ ਦਾ ਇਸ਼ਨਾਨ ਕਰਕੇ ਇੱਥੋਂ ਮੁਕਤ ਸੰਗਤਾਂ ਹੁੰਦੀਆਂ ਨੇ, ਜਿਹੜੀਆਂ ਸ਼ਰਧਾ ਭਾਵਨਾ ਨੇ ਆਉਂਦੀਆਂ, ਉਹਨਾਂ ਨੂੰ ਫਲ ਲੱਗਦਾ ਹੈ ਜੀ।
ਇੱਥੇ ਜਿਹੜੇ ਕਿ ਨਾਲ ਇੱਕ ਹੋਰ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈਗਾ, ਜਿਵੇਂ ਰਕਾਬਗੰਜ ਹੈਗਾ। ਰਕਾਬਗੰਜ ਸਾਹਿਬ ਦਾ ਕੀ ਇਤਿਹਾਸ?
ਗੁਰਦੁਆਰਾ ਰਕਾਬਗੰਜ ਸਾਹਿਬ ਇੱਥੋਂ ਕੁਝ ਹੀ ਦੂਰੀ ਤੇ ਹੈ। ਜਦੋਂ ਪਾਤਸ਼ਾਹ ਇੱਥੋਂ ਫਿਰ ਵੀਰ ਰਸ ਦੇ ਵਿੱਚ ਆਪ ਤੁਰੇ। ਜਦੋਂ ਜੰਗ ਸਮਾਪਤ ਹੋਈ ਤਾਂ ਗੁਰੂ ਸਾਹਿਬ ਉੱਥੇ ਘੋੜਾ ਚੜ੍ਹਨ ਲੱਗੇ ਘੋੜੇ ਤੇ, ਤਾਂ ਜਦੋਂ ਵੀਰ ਰਸ ਦੇ ਵਿੱਚ ਚੜ੍ਹਨ ਲੱਗੇ ਤਾਂ ਉਹ ਉੱਥੇ ਰਕਾਬ ਟੁੱਟ ਗਈ ਤੇ ਉਹ ਟੁੱਟੀ ਹੋਈ ਰਕਾਬ ਬਾਅਦ ਵਿੱਚ ਪੁਰਾਤਨ ਮਿਲੀ ਤਾਂ ਸੰਗਤਾਂ ਨੇ ਉੱਥੇ ਗੁਰਦੁਆਰਾ ਰਕਾਬਸਰ ਬਣਾ ਦਿੱਤਾ ਗਿਆ। ਪਿਛਲੇ ਪਾਸੇ ਗੁਰਦੁਆਰਾ ਦਾਤਨਸਰ ਸਾਹਿਬ ਹੈ। ਇਸੇ ਸਥਾਨ ਤੋਂ, ਗੁਰਦੁਆਰਾ ਸਾਹਿਬ ਤੋਂ, ਟਿੱਬੀ ਤੋਂ ਦਸਵੇਂ ਪਾਤਸ਼ਾਹ ਜਦੋਂ ਪਿੱਛੇ ਨੂੰ ਜੰਗਲ ਮੈਦਾਨ ਗਏ ਤਾਂ ਉੱਥੇ ਦਾਤਨ ਕੁਰਲਾ ਕੀਤਾ, ਤਾਂ ਉੱਥੇ ਜਿਹੜਾ ਨੂਰਦੀਨ ਮੁਸਲਮਾਨ ਸੀ ਪਿੱਛੇ, ਉਹ ਪਿੱਛੇ ਆਇਆ ਸੀ ਤਾਂ ਉਹ ਸਿੰਘਾਂ ਦੇ ਭੇਸ ਦੇ ਵਿੱਚ ਸੀ ਤੇ ਸਤਿਗੁਰਾਂ ਤੋਂ ਉਹ ਕਹਿੰਦਾ ਸੀ ਵਜ਼ੀਰ ਖਾਨ ਨੂੰ ਕਿ ਮੈਂ ਇਕੱਲਾ ਹੀ ਮਾਰ ਮੁਕਾਵਾਂਗਾ ਤੇ ਤੁਹਾਡੇ ਕੋਲੇ ਆਵਾਂਗਾ ਤੇ ਮੈਂ ਮੂੰਹੋਂ ਮੰਗਿਆ ਜਿਹੜਾ ਵਾ ਉਹ ਇਨਾਮ ਪਾਵਾਂਗਾ। ਤਾਂ ਸਤਿਗੁਰਾਂ ਨੇ ਉਹਨਾਂ ਦੀ ਚਾਲ ਸਮਝੀ ਅਤੇ ਜਦੋਂ ਪਿੱਛੇ ਉਹ ਗਏ, ਸਤਿਗੁਰਾਂ ਦੇ ਪਿੱਛੋਂ ਵਾਰ ਕਰਨ ਲੱਗੇ, ਸਤਿਗੁਰਾਂ ਨੇ ਜਲ ਵਾਲਾ ਜਿਹੜਾ ਗੜਵਾ ਸੀ ਉਹ ਮਾਰ ਕੇ ਉਹਨੂੰ ਮਾਰ ਦਿੱਤਾ। ਉਹ ਨੂਰਦੀਨ ਮੁਸਲਮਾਨ ਸੀ। ਮਾਰ ਕੇ ਫਿਰ ਸਤਿਗੁਰਾਂ ਨੇ ਆਖਿਆ ਵੀ ਤੂੰ ਕਾਫਰ ਹੈ, ਕਿਉਂਕਿ ਤੂੰ ਜੇ ਯੋਧਾ ਹੁੰਦਾ ਤੇ ਸਾਹਮਣੇ ਵਾਰ ਕਰਦਾ ਤਾਂ ਮੈਂ ਤੈਨੂੰ ਯੋਧਾ ਗਿਣਦਾ, ਤੁਸੀਂ ਬੈਠੇ ਤੇ ਵਾਰ ਕੀਤਾ ਹੈ, ਪਿੱਛੋਂ ਵਾਰ ਕੀਤਾ, ਇਸ ਕਰਕੇ ਤੈਨੂੰ ਹੁਣ ਜਿਹੜੀਆਂ ਸੰਗਤਾਂ ਆਉਣਗੀਆਂ, ਤੂੰ ਨਾਮ ਮੰਗਦਾ ਸੀ, ਤੈਨੂੰ ਛਿੱਤਰਾਂ ਦਾ ਨਾਮ ਮਿਲਿਆ ਕਰੇਗਾ। ਤੂੰ ਵਜ਼ੀਰ ਖਾਨ ਤੋਂ ਨਾਮ ਮੰਗਦਾ ਸੀ, ਨਾਮ ਤੈਨੂੰ ਜ਼ਰੂਰ ਮਿਲਿਆ ਕਰੇ। ਜਿਹੜੀਆਂ ਸੰਗਤਾਂ ਆਇਆ ਕਰਨਗੀਆਂ, ਇਸ ਦਰ ਤੇ ਝੁਕਿਆ ਕਰਨਗੀਆਂ, ਆਣ ਕੇ ਉਹ ਤੇਰੇ ਛਿੱਤਰ ਮਾਰਿਆ ਕਰਨਗੀਆਂ। ਬਸ ਸੰਗਤਾਂ ਆਉਂਦੀਆਂ ਨੇ, ਉਹਦੇ ਕਬਰ ਦੇ ਉੱਤੇ ਬਾਹਰ ਕਬਰ ਬਣੀ ਹੋਈ ਹੈ, ਉੱਥੇ ਛਿੱਤਰ ਮਾਰਦੀਆਂ ਹੈ। ਇਹ ਇਤਿਹਾਸ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇੱਥੇ ਟਿੱਬੀ ਸਾਹਿਬ ਗੁਰਦੁਆਰਾ ਦਾ ਇਤਿਹਾਸ ਦੱਸਿਆ, ਨਾਲ ਹੀ ਇੱਕ ਰਕਾਬਗੰਜ ਗੁਰਦੁਆਰਾ ਸਾਹਿਬ ਹੈ, ਦੂਜੇ ਪਾਸੇ ਜਿਹੜਾ ਕਿ ਦਾਤਨਸਰ ਗੁਰਦੁਆਰਾ ਸਾਹਿਬ ਹੈ, ਜਿੱਥੇ ਕਿ ਗੁਰੂ ਸਾਹਿਬ ਜੋ ਦਾਤਨ ਕੁਰਲਾ ਕਰ ਰਹੇ ਸੀ ਤੱਕ ਨੂਰਦੀਨ ਨੇ ਜਿਹੜਾ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤਾਂ ਗੁਰੂ ਸਾਹਿਬ ਨੇ ਉਹਦਾ ਗੜਵਾ ਮਾਰ ਕੇ ਉਹਨਾਂ ਨੂੰ ਮੌਕੇ ਤੇ ਮੁਕਾ ਦਿੱਤਾ ਸੀ, ਜਿਸ ਕਰਕੇ ਨੂਰਦੀਨ ਦੀ ਦਰਗਾਹ ਦੇ ਉੱਤੇ ਆਮ ਜਿਹੜੀ ਸੰਗਤਾਂ ਆਉਂਦੀਆਂ ਛਿੱਤਰ ਮਾਰ ਕੇ ਉਹਦਾ ਸਵਾਗਤ ਕਰਦੀਆਂ। ਸਾਡੇ ਨਾਲ ਕੁਝ ਹੋਰ ਸੰਗਤਾਂ ਵੀ ਹੈਗੀਆਂ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਕਿ ਕਿੱਥੋਂ ਕਿੱਥੋਂ ਸੰਗਤਾਂ ਆਉਂਦੀਆਂ ਹੈਗੀਆਂ ਇਸ ਜੋੜ ਮੇਲੇ ਲਈ।
ਬੜੀ ਦੂਰੋਂ ਦੂਰੋਂ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੀਆਂ ਸੰਗਤਾਂ ਜੋੜ ਮੇਲੇ ਦੇ ਉੱਤੇ ਗੁਰਦੁਆਰਾ ਟਿੱਬੀ ਸਾਹਿਬ, ਗੁਰਦੁਆਰਾ ਟੁੱਟੀ ਗੰਢੀ ਸਾਹਿਬ ਦਰਸ਼ਨ ਕਰਨ ਵਾਸਤੇ ਬਾਹਰੋਂ ਆਉਂਦੀਆਂ ਹੈ। ਇਹ ਜੰਗ ਜਿਹੜੀ ਹੈ 1762 ਬਿਕਰਮੀ ਨੂੰ ਹੋਈ ਹੈ। ਜੰਗ ਇੱਕ ਦਿਨ ਹੀ ਇਸ ਧਰਤੀ ਦੇ ਉੱਤੇ ਹੋਈ ਹੈ, ਜਿਹਦਾ ਨਾਂ ਖਦਰਾਣਾ ਸੀਗਾ। ਖਦਰਾਣੇ ਦੀ ਢਾਬ, ਜਿਹੜੇ ਹਿੰਦੂ ਭਰਾ ਤਿੰਨ ਹੋਏ ਸੀ, ਖਦਰਾਣਾ, ਰੁਪਾਣਾ ਤੇ ਧਗਾਣਾ, ਜਿਨ੍ਹਾਂ ਦੇ ਨਾਂ ਦੇ ਉੱਤੇ ਇਹ ਨਗਰ ਵਸੇ ਹੋਏ ਆ। ਉਸ ਟਾਈਮ ਪਾਤਸ਼ਾਹ ਨੇ ਇਸ ਧਰਤੀ ਦੇ ਉੱਤੇ ਆਣ ਕੇ ਬੜੇ ਭਾਗ ਲਾਏ, ਇਸ ਧਰਤੀ ਨੂੰ ਬੜੀ ਪਵਿੱਤਰ ਕੀਤਾ। ਇਸ ਧਰਤੀ ਤੋਂ ਹੀ ਬੈਠ ਕੇ ਮੇਰੇ ਪਾਤਸ਼ਾਹ ਨੇ ਤੀਰਾਂ ਦੀ ਵਰਖਾ ਕੀਤੀ ਹੈ ਤੇ ਜਿਹੜੀ ਕਈ ਕਈ ਸਿੰਘਾਂ ਦੇ ਵਿੱਚ ਦੀ, ਦੁਸ਼ਟਾਂ ਦੇ ਵਿੱਚ ਦੀ ਉਹ ਤੀਰ ਨੂੰ ਕੱਢਦੇ ਸੀਗੇ ਤੇ ਅਖੀਰ ਦੇ ਉੱਤੇ ਜਦੋਂ ਭਾਈ ਮਹਾਂ ਸਿੰਘ ਨੇ ਯਾਦ ਕੀਤਾ ਹੈ ਤੇ ਪਾਤਸ਼ਾਹ ਬੜੇ ਜੋਸ਼ ਦੇ ਵਿੱਚ ਘੋੜੇ ਤੇ ਚੜ੍ਹੇ ਆ, ਰਕਾਬ ਟੁੱਟ ਗਈ ਹੈ, ਜਿਹੜਾ ਸਾਹਮਣੇ ਗੁਰਦੁਆਰਾ ਰਕਾਬ ਸਾਹਿਬ ਹੈ, ਸਿੰਘ ਸਾਹਿਬ ਨੇ ਦੱਸਿਆ ਹੈ। ਟੁੱਟੀ ਗੰਢੀ ਸਾਹਿਬ ਗਏ ਆ, ਆਪਦੇ ਸਿੱਖਾਂ ਦੇ ਸੀਸ ਜਿਹੜੇ ਝੋਲੀ 'ਚ ਰੱਖ ਕੇ ਕਮਰ ਕੱਸੇ ਨਾਲ ਜਿਹੜੇ ਉਹਨਾਂ ਦੇ ਮੁੱਖ ਸਾਹਿਬ ਪੂੰਝੇ ਆ, ਭਾਈ ਮਹਾਂ ਸਿੰਘ ਦਾ ਮੁੱਖ ਪੂੰਝਿਆ। ਮਾਤਾ ਭਾਗ ਕੌਰ ਫੱਟੜ ਸੀ, ਜਿਨ੍ਹਾਂ ਨੂੰ ਪਾਤਸ਼ਾਹ ਨੇ ਸਿੱਖਾਂ ਨੂੰ ਆਖਿਆ ਕਿ ਇਹਨਾਂ ਦੀ ਮਰ੍ਹਮ ਪੱਟੀ ਕਰੋ।
ਪਾਤਸ਼ਾਹ ਨੇ ਭਾਈ ਮਾਨ ਸਿੰਘ ਨੂੰ ਆਖਿਆ, ਮੰਗ ਅੱਜ ਕੀ ਮੰਗਦਾ, ਤਰਲੋਕੀ ਦਾ ਰਾਜ ਮੰਗ, ਜੋ ਤੂੰ ਆਖੇਂਗਾ ਜੋ ਉਹੀ ਪਾਤਸ਼ਾਹ ਕਹਿੰਦੇ ਅਸੀਂ ਦਾਂਗੇ, ਪਰ ਇੱਕੋ ਹੀ ਆਖਿਆ, ਮਹਾਰਾਜ ਸਾਡੀਆਂ ਟੁੱਟੀਆਂ ਗੰਢ ਲਓ। ਪਾਤਸ਼ਾਹ ਨੇ ਉਹ ਜਿਹੜਾ ਬਦਾਵਾ ਸੀ, ਉਹ ਜਿਹੜਾ ਲਿਖਿਆ ਹੋਇਆ ਸਿੰਘਾਂ ਦਾ ਸੀ, ਉਹ ਪਾੜਿਆ ਤੇ ਆਪਣੇ ਸਿੱਖ ਨੂੰ ਆਪਦੀ ਛਾਤੀ ਦੇ ਨਾਲ ਲਾਇਆ ਤੇ ਭਾਈ ਮਾਨ ਸਿੰਘ ਜੀ ਸੱਚਖੰਡ ਨੂੰ ਚਲੇ ਗਏ। ਪਾਤਸ਼ਾਹ ਆਪਦੇ ਹੱਥੀਂ ਉਹਨਾਂ 40 ਸਿੰਘਾਂ ਦਾ ਸੰਸਕਾਰ ਕਰਕੇ ਭੌਂ ਕੇ ਫੇਰ ਇਸ ਧਰਤੀ ਤੇ ਆ ਗਏ।
ਜਿਵੇਂ ਕਿ ਇਹਨਾਂ ਕੁ ਇਹ ਵੀ ਸੰਗਤਾਂ ਨੂੰ ਦੱਸ ਦਿਓ ਕਿ ਗੁਰੂ ਸਾਹਿਬ ਜਿਹੜਾ ਹੈਗਾ ਇੱਥੇ ਇਸ ਸਥਾਨ ਤੇ ਕਿੰਨੇ ਦਿਨ ਰਹੇ ਸੀ?
ਇੱਥੇ ਗੁਰੂ ਸਾਹਿਬ ਸਿਰਫ 2 ਦਿਨ ਰਹੇ ਆ ਜੀ। ਵਾਹਿਗੁਰੂ ਜੀ ਸਿਰਫ 2 ਦਿਨ ਇਸ ਸਥਾਨ ਦੇ ਉੱਤੇ ਰਹੇ ਆ। ਉਸ ਤੋਂ ਬਾਅਦ ਦਮਦਮਾ ਸਾਹਿਬ ਦੀ ਧਰਤੀ ਨੂੰ ਚਲੇ ਗਏ, ਆਸੇ-ਪਾਸੇ ਚਲੇ ਗਏ ਆ। ਇਸ 2 ਦਿਨ ਦੀ ਇਸ ਧਰਤੀ ਤੇ ਰਹੇ ਆ ਜੀ।
ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਇਹ ਚਰਨ ਛੋਹ ਭਾਗਾਂ ਭਰੀ ਧਰਤੀ ਹੈਗੀ ਆ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਰਨ ਪਾਏ ਸੀਗੇ। 2 ਦਿਨ ਜਿਹੜੇ ਇਸ ਸਥਾਨ ਤੇ ਰਹੇ ਸੀਗੇ। ਇਹ ਗੁਰੂ ਟਿੱਬਾ ਸੀਗਾ, ਟਿੱਬੇ ਦੇ ਉੱਤੇ ਬੈਠ ਕੇ ਜਿਹੜਾ ਹੈਗਾ ਸਿੰਘਾਂ ਦੇ ਅਤੇ ਮੁਗਲਾਂ ਦੇ ਮੁਕਾਬਲੇ ਨੂੰ ਦੇਖਦੇ ਸੀਗੇ ਅਤੇ ਤੀਰਾਂ ਦੀ ਬਰਛਾੜ ਕਰਦੇ ਸੀਗੇ। ਬੇਸ਼ੱਕ ਜਿਹੜਾ ਹੈਗਾ ਇਹ ਜੋੜ ਮੇਲੇ ਦੇ ਵਿੱਚ ਟੁੱਟੀ ਸਾਹਿਬ ਗੁੱਡੀ ਗੰਢੀ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਪਹੁੰਚਦੀਆਂ ਤੇ ਟਿੱਬੀ ਸਾਹਿਬ ਗੁਰਦੁਆਰਾ, ਰਕਾਬਗੰਜ ਤੇ ਦਾਤਨਸਰ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਦੀਆਂ ਹੈਗੀਆਂ। Sanjha TV ਲਈ ਮਨਪ੍ਰੀਤ ਸਿੰਘ, Shri Muktsar Sahib.